ਇੱਕ ਗੱਲ ਆਮ ਸੁਣਨ ਨੂੰ ਆਉਂਦੀ ਹੈ, ਕਹਿੰਦੇ ਕਈ ਵਾਰ ਅੰਧ ਵਿਸ਼ਵਾਸ ਜਾਨਲੇਵਾ ਹੁੰਦਾ। ਇਹ ਜੋ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸੇ ਵਿੱਚ ਵੀ ਇਦਾਂ ਹੀ ਪ੍ਰਤੀਤ ਹੋ ਰਿਹਾ ਹੈ ਕਿ ਅੰਧ ਵਿਸ਼ਵਾਸ ਸ਼ਾਇਦ ਜਾਨਲੇਵਾ ਨਿਕਲਿਆ। ਦਰਅਸਲ ਗੁਰਦਾਸਪੁਰ ਨਜ਼ਦੀਕ ਕਸਬਾ ਧਾਰੀਵਾਲ ਦੇ ਪਿੰਡ ਸਿੰਘਪੁਰਾ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਅੰਧ ਵਿਸ਼ਵਾਸ ਦੇ ਚੱਲਦੇ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਗੁਰਦਾਸਪੁਰ ਵਾਲੇ ਖੇਤਰ, ਮਾਝੇ ਖੇਤਰ ਦੇ ਵਿੱਚ ਵੱਧ ਤੌਰ ਤੇ ਜਿਹੜੇ ਲੋਕ ਨੇ ਉਹ ਈਸਾਈ ਭਾਈਚਾਰੇ ਦੇ ਵੱਲ ਜ਼ਿਆਦਾ ਖਿੱਚ ਰੱਖਦੇ ਪਏ ਨੇ, ਉਧਰ ਵੱਲ ਨੂੰ ਤਬਦੀਲ ਹੁੰਦੇ ਨਜ਼ਰ ਆ ਰਹੇ, ਧਰਮ ਪਰਿਵਰਤਨ ਹੁੰਦੇ ਨਜ਼ਰ ਆ ਰਹੇ। ਹਾਲਾਂਕਿ ਇਹ ਵੱਡੇ ਪੱਧਰ ਤੇ ਇੱਕ ਵੱਖਰਾ ਟੌਪਿਕ ਹੈ, ਪਰ ਇੱਕ ਮਾਮਲਾ, ਇੱਕ ਕਤਲ ਦਾ ਮਾਮਲਾ ਉੱਭਰ ਕੇ ਇਸ ਟੌਪਿਕ ਚੋਂ ਜਾਂ ਕਿਸੇ ਅੰਧ ਵਿਸ਼ਵਾਸ ਚੋਂ ਉੱਭਰਦਾ ਨਜ਼ਰ ਆ ਰਿਹਾ ਹੈ। ਪਾਦਰੀ ਸਣੇ ਉਸ ਦੇ ਸਾਥੀਆਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਸ਼ੈਤਾਨ ਕੱਢਣ ਦੇ ਨਾਂ ਤੇ ਇੱਕ ਨੌਜਵਾਨ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਮੌਤ ਦੇ ਘਾਟ ਘਾਟ ਉਤਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਕਬਰ ਵਿੱਚ ਉਸ ਨੂੰ ਦਫਨਾ ਦਿੱਤਾ ਗਿਆ। ਪਾਦਰੀ ਆਪਣੇ ਸਾਥੀਆਂ ਸਮੇਤ ਫਰਾਰ ਹੋ ਗਏ ਤੇ ਜਦੋਂ ਪੁਲਿਸ ਪਹੁੰਚੀ ਤੇ ਕਬਰ ਖੋਦ ਕੇ ਉਸ ਵਿੱਚੋਂ ਲਾਸ਼ ਕੱਢੀ ਗਈ, ਪੋਸਟਮਾਰਟਮ ਵਾਸਤੇ ਭੇਜੀ ਗਈ। ਪਰਿਵਾਰ ਕੁਰਲਾਉਂਦਾ ਰਹਿ ਗਿਆ। ਇਲਜ਼ਾਮ ਨੇ ਕਿ ਪਾਦਰੀ ਸਮੇਤ ਉਸ ਦੇ ਸਾਥੀ ਆਉਂਦੇ ਨੇ, ਇਹ ਦਾਅਵਾ ਕਰਦੇ ਨੇ ਕਿ ਸੈਮੂਅਲ ਮਸੀਹ ਨਾਂ ਦਾ ਇਹ ਨੌਜਵਾਨ, ਇਸ ਦੇ ਉੱਤੇ ਸ਼ੈਤਾਨ ਭਾਰੀ ਹੈ ਔਰ ਉਸ ਸ਼ੈਤਾਨ ਨੂੰ ਕੱਢਣ ਵਾਸਤੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ, ਜੋ ਕਿ ਇਸ ਮ੍ਰਿਤਕ ਸ਼ਖਸ ਦੀ ਮਾਂ ਦਾ ਬਿਆਨ ਹੈ। ਉਸ ਦੀ ਮਾਂ ਨੇ ਸਾਫ਼ ਕਿਹਾ ਕਿ ਮੇਰੇ ਪੁੱਤ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਮਾਰਿਆ ਗਿਆ, ਪਰ ਜਦੋਂ ਮੈਂ ਛੁਡਾਉਣ ਆਉਂਦੀ ਸੀ ਤਾਂ ਕਿਹਾ ਗਿਆ ਕਿ ਇਹ ਸੱਟਾਂ ਸ਼ੈਤਾਨ ਨੂੰ ਲੱਗਦੀਆਂ ਪਈਆਂ, ਤੁਹਾਡੇ ਪੁੱਤ ਨੂੰ ਨਹੀਂ। ਮ੍ਰਿਤਕ ਦੀ ਮਾਂ ਦਾ ਦਾਅਵਾ ਹੈ ਕਿ ਚੰਗੀ ਤਰ੍ਹਾਂ ਕੁੱਟਮਾਰ ਕਰਕੇ ਮੇਰੇ ਬੱਚੇ ਦੇ ਹੱਥ ਪਿਛਾਂਹ ਨੂੰ ਕਰਕੇ ਬੰਨ੍ਹ ਲਏ ਔਰ ਉਸ ਨੂੰ ਮੁੱਧਾ ਲੰਮਾ ਪਾਤਾ ਮੰਜੀ ਤੇ ਤੇ ਉੱਥੋਂ ਚਲੇ ਗਏ। ਕੁਝ ਦੇਰ ਬਾਅਦ ਸੈਮੂਅਲ ਮਸੀਹ ਨਾਂ ਦੇ ਇਸ ਨੌਜਵਾਨ ਦੀ ਮੌਤ ਹੋ ਗਈ। ਉਹ ਪੀੜ ਨਾ ਸਹਾਰ ਸਕਿਆ ਕੁੱਟਮਾਰ ਦੀ ਤੇ ਉਸ ਦੀ ਮੌਤ ਹੋ ਗਈ। ਫਿਲਹਾਲ ਜ਼ਿਲ੍ਹਾ ਮੈਜਿਸਟ੍ਰੇਟ ਅਤੇ ਪੁਲਿਸ ਜਿਹੜੀ ਹੈ ਧਾਰੀਵਾਲ ਦੀ, ਉਹਨਾਂ ਦੇ ਵੱਲੋਂ ਰਲ ਕੇ ਇਸ ਕਬਰਸਤਾਨ 'ਚ ਜਾ ਕੇ, ਨਜ਼ਦੀਕੀ ਕਬਰਸਤਾਨ ਜਿੱਥੇ ਦਫਨਾਇਆ ਗਿਆ ਸੀ ਸੈਮੂਅਲ ਮਸੀਹ ਦੀ ਲਾਸ਼ ਨੂੰ, ਉੱਥੋਂ ਜਾ ਕੇ ਸੈਮੂਅਲ ਮਸੀਹ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ ਔਰ ਮਾਮਲਾ ਦਰਜ ਕਰ ਲਿਆ ਗਿਆ। ਦੱਸ ਦਈਏ ਕਿ ਪਾਦਰੀ ਸਮੇਤ ਨੌ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਔਰ ਇਹੋ ਜਿਹੀ ਮੌਤ ਇਸ ਸ਼ਖਸ ਨੂੰ ਦੇਣ ਦੇ ਇਲਜ਼ਾਮ ਨੇ ਜਿਸ ਦੇ ਵਿੱਚ ਅੰਧ ਵਿਸ਼ਵਾਸ ਵੀ ਹੈ, ਧਾਰਮਿਕ ਬਿਰਤੀ ਵੀ ਹੈ। ਹੁਣ ਸਵਾਲ ਕਿਹਦੇ ਤੇ ਖੜਾ ਕੀਤਾ ਜਾਵੇ, ਅਸਲ ਸਵਾਲ ਤਾਂ ਇਹ ਬਣਦਾ। ਖੈਰ, ਪੁਲਿਸ ਆਪਣੇ ਆਧਾਰ ਦੇ ਉੱਤੇ ਕਾਨੂੰਨੀ ਪੱਧਰ ਦੇ ਉੱਤੇ ਕੰਮ ਕਰ ਰਹੀ ਹੈ, ਕਾਰਜਸ਼ੀਲ ਹੈ। ਪੁਲਿਸ ਦਾ ਦਾਅਵਾ ਕਿ ਇਸ ਉੱਤੇ ਜਲਦ ਐਕਸ਼ਨ ਕਰਕੇ ਤੇ ਜਲਦ ਤੋਂ ਜਲਦ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰ ਪਰਿਵਾਰ ਦਾ ਨੌਜਵਾਨ ਮੁੰਡਾ ਮੌਤ ਦੇ ਘਾਟ ਉਤਰ ਗਿਆ। ਇਸ ਤੋਂ ਵੱਧ ਹੋਰ ਖੌਫਨਾਕ ਕੀ ਹੋ ਸਕਦਾ? ਸਿਰਫ ਕਿਸੇ ਅੰਧ ਵਿਸ਼ਵਾਸ ਦੇ ਚੱਲਦਿਆਂ ਪਾਦਰੀਆਂ ਦਾ ਦਾਅਵਾ ਸੀ ਕਿ ਸ਼ੈਤਾਨ ਕੱਢਣ ਵਾਸਤੇ ਉਹ ਇਸ ਨੌਜਵਾਨ ਨੂੰ ਕੁੱਟ ਰਹੇ ਨੇ, ਜਦ ਕਿ ਮਾਰ-ਮਾਰ ਕੇ ਅੰਤ ਦੇ ਵਿੱਚ ਮੁੰਡਾ ਹੀ ਮਾਰ ਦਿੱਤਾ ਗਿਆ। ਖੈਰ, ਇਸ ਸਿਚੁਏਸ਼ਨ ਦੇ ਵਿੱਚ ਪਰਿਵਾਰ ਦਾ, ਜ਼ਿਲ੍ਹਾ ਮੈਜਿਸਟ੍ਰੇਟ ਦਾ ਔਰ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ ਦਸ ਬਾਰਾਂ ਪਾਸਟਰ ਹੋਰ ਸੱਦ ਲਏ ਲਾਗੇ। ਉਹ ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵੇੜੇ ਦੇ ਰੇੜੇ ਦੇ ਵਿੱਚ ਉਹਨਾਂ ਨੇ ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ, ਸਾਰਾ ਨੀਲਾ ਕਰ ਛੜਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ ਬਾਰਾਂ ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਇਹੀ ਦੋਵੇਂ ਨੌ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦੀ, ਦਸ ਪੰਦਰਾਂ ਬੰਦੇ ਸੀ ਤੇ ਦਫਨਾਇਆ ਹੀ। ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮਿੰਟ ਵਾਲਿਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਵਾ। ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ। ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ, ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਹੀ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ।
ਇਹ ਅਹ, ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰ ਹੈ। ਇੱਕ ਤੀਹ ਸਾਲ ਦਾ ਨੌਜਵਾਨ ਸੀ ਸੈ- ਸੈਮਲ, ਉਹ ਬਿਮਾਰ ਰਹਿੰਦਾ ਸੀਗਾ ਜੀ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ ਤੇ ਉਹ ਫਿਰ ਉਹਦੀ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੋਈ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਅ, ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਉਹ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ ਐਫ ਆਈ ਆਰ ਲੌਂਚ ਕੀਤੀ ਹੈ। ਐਫ ਆਈ ਆਰ ਲੌਂਚ ਕਰਨ ਤੋਂ ਬਾਅਦ, ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਆ ਹਮ, ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ?
ਕਿੰਨੇ ਬੰਦਿਆਂ ਤੇ ਪਰਚਾ ਦਰਜ?
ਕਿੰਨੇ ਬੰਦੇ ਖਿਲਾਫ ਹੈ?
ਅ, ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ ਛੇ ਸੱਤ ਅਣਪਛਾਤੇ।
Subscribe to One India channel and never miss an update.